ਗੰਦਗੀ ਦੇ ਢੇਰ ਉੱਤੋਂ ਖੁਰਾਕ ਖਾਂਦੀਆਂ ਨੇ ਪਾਲਤੂ ਗਾਵਾਂ, ਮੋਹਾਲੀ ਦੇ ਲੋਕ ਹੋ ਜਾਣ ਸਾਵਧਾਨ। ਨਗਰ ਨਿਗਮ ਦੇ ਅਧਿਕਾਰੀਆਂ ਨੇ ਅੱਖਾਂ ਕਰ ਰੱਖੀਆਂ ਨੇ ਬੰਦ। ਮਾਮਲਾ ਮਨੁੱਖੀ ਸਿਹਤ ਨਾਲ ਖਿਲਵਾੜ ਕਰਨ ਦਾ। ਤੁਸੀਂ ਵੇਖੋ ਮੌਕੇ ਦੀਆਂ ਤਸਵੀਰਾਂ। ਗੰਦਗੀ ਦਾ ਇਹ ਢੇਰ ਗੁਰਦੁਆਰਾ ਸੋਹਾਣਾ ਸਾਹਿਬ ਦੇ ਨੇੜੇ ਹੈ। ਪਾਲਤੂ ਗਾਵਾਂ ਦੇ ਮਾਲਕ ਇਹਨਾਂ ਗਾਵਾਂ ਨੂੰ ਸਵੇਰ ਤੇ ਸ਼ਾਮ ਇੱਥੇ ਛੱਡ ਦਿੰਦੇ ਨੇ। ਛੋਟਾ ਦੇਖੋ ਗਾਵਾਂ ਦਾ, ਇਹ ਕੋਈ ਅਵਾਰਾ ਗਾਵਾਂ ਆਪਾਂ ਨੂੰ ਨਹੀਂ ਕਹਿ ਸਕਦੇ, ਦੁੱਧ ਦੇਣ ਵਾਲੀਆਂ ਦੁਧਾਰੂ ਗਾਵਾਂ ਨੇ। ਸੋ ਕਈ ਗਾਵਾਂ ਇੱਥੇ ਆ ਗਈਆਂ ਨੇ, ਨਿੱਤ ਦਿਨ ਦਾ ਕੰਮ ਹੈ ਤੇ ਲੋਕ ਚੁਆਵਾਂ ਦੁੱਧ ਕਹਿ ਕੇ ਵੀ ਚੁਆਵਾਂ ਦੁੱਧ ਅਸੀਂ ਤਾਂ ਪੀਂਦੇ ਹਾਂ, ਟੌਰ ਨਾਲ ਚੁਸਕੀਆਂ ਲੈ ਲੈ ਕੇ ਚਾਹ ਕੌਫੀ ਤੇ ਦੁੱਧ ਪੀਂਦੇ ਹੋਣੇ, ਪਰ ਕੁਝ ਗਾਵਾਂ ਬਿਮਾਰ ਵੀ ਨੇ, ਹੌਲੀ ਹੌਲੀ ਚੱਲਦੀਆਂ ਨੇ। ਸੋ ਕੂੜੇ ਦੇ ਢੇਰ ਤੇ ਆ ਗਈਆਂ ਨੇ। ਦੇਖੋ ਕਿੰਨਾ ਜੁਰਮ ਹੈ ਇਹਨਾਂ ਪਸ਼ੂਆਂ ਤੇ। ਇਹਨਾਂ ਨੂੰ ਤੂੜੀ ਪਾਉਣੀ ਚਾਹੀਦੀ ਆ, ਹਰਾ ਚਾਰਾ ਪਾਉਣਾ ਚਾਹੀਦਾ। ਜਦੋਂ ਇਹਨਾਂ ਨੂੰ ਹਰਾ ਚਾਰਾ ਨਹੀਂ ਪਾਇਆ ਜਾਂਦਾ, ਮਜਬੂਰੀ ਬਸ ਕੂੜੇ ਦੇ ਢੇਰ ਤੋਂ ਗੰਦ ਖਾਂਦੇ ਨੇ। ਇਹ ਗੰਦਗੀ ਲੋਕਾਂ ਦੇ ਘਰਾਂ 'ਚੋਂ ਇਕੱਠੀ ਹੋ ਕੇ ਇੱਥੇ ਸਿੱਟੀ ਜਾਂਦੀ ਹੈ। ਹੋ ਸਕਦਾ 4 ਦਿਨ 5 ਦਿਨ ਪੁਰਾਣੀ ਹੋਵੇ, ਉੱਲੀ ਲੱਗੀ ਹੋਵੇ, ਜਿਸ ਕਾਰਨ ਗਾਵਾਂ ਬਿਮਾਰ ਵੀ ਰਹਿੰਦੀਆਂ ਨੇ। ਸੋ ਮੇਰੇ ਨਾਲ ਵੱਖ-ਵੱਖ ਵਿਅਕਤੀ ਗੱਲ ਕਰਨਗੇ, ਚਾਹੇ ਉਹ ਕੂੜੇ ਦੇ ਢੇਰ ਤੇ ਡਿਊਟੀ ਦੇਣ ਵਾਲੇ ਹੋਣ, ਉਹਨਾਂ ਨੇ ਉਹ ਵੀ ਦੱਸਣਗੇ ਕਿ ਕੀ ਮਾਮਲਾ, ਤੇ ਨਾਲ ਕੇਸਰ ਸਿੰਘ ਨੇ ਇਸ ਮਾਮਲੇ ਦੇ ਸ਼ਿਕਾਇਤ ਕਰਤਾ, ਨਾਲ ਉਹ ਵਿਅਕਤੀ ਵੀ ਨੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ ਤੇ ਠੇਕੇਦਾਰ ਨਾਲ ਗੱਲ ਕੀਤੀ ਹੈ। ਇਹਨਾਂ ਵਿਅਕਤੀਆਂ ਨੇ ਕੀ ਕਿਹਾ, ਚਾਹੇ ਉਹ ਹਰਿੰਦਰ ਸਿੰਘ ਹੋਣ, ਚਾਹੇ ਸੋਨੂ ਹੋਣ, ਚਾਹੇ ਕੇਸਰ ਸਿੰਘ ਹੋਣ, ਉਹਨਾਂ ਨੇ ਕੀ ਕਿਹਾ ਉਹ ਤੁਸੀਂ ਸੁਣੋ ਤੇ ਇਹਨਾਂ ਦੀ ਗੱਲਬਾਤ ਸੁਣ ਕੇ ਸਹਿਜ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ ਕਿ ਦੁੱਧ ਦੇ ਨਾਂ ਤੇ ਮੋਹਾਲੀ ਦੇ ਲੋਕਾਂ ਨੂੰ ਕਿੰਨੀ ਗੰਦਗੀ ਪਿਲਾਈ ਜਾ ਰਹੀ ਹੈ। ਸੋ ਸੁਣੋ ਸਾਰੇ ਮਸਲੇ ਦਾ ਹੱਲ ਕੀ ਹੋ ਸਕਦਾ ਹੈ ਤੇ ਸਾਰਾ ਮਸਲਾ ਕੀ ਹੈ। ਹਾਂਜੀ, ਵਰਿੰਦਰ ਸਿੰਘ ਨਾਮ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ।
ਵਰਿੰਦਰ ਸਿੰਘ ਜੀ, ਕੀ ਮਸਲਾ ਤੁਹਾਡਾ ਤੇ ਕੀ ਕਹਿਣਾ ਚਾਹੋਗੇ?
ਮਸਲਾ ਇਹ ਹੈ ਜੀ, ਮੈਂ ਨਾ ਪਿਛਲੇ ਦਿਨੀ ਇੱਕ ਪਹਿਲਾਂ ਵੀ ਕੰਪਲੇਂਟ ਕੀਤੀ ਹੈ ਜੀ। ਮੈਂ ਨਾ ਦੁਬਾਰਾ ਤੋਂ ਕੰਪਲੇਂਟ ਕੀਤੀ ਹੈ, ਐਸਐਸਪੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਪਾਈ ਹੋਈ ਹੈ ਜੀ। ਮੇਰੇ ਹੱਥਕੜੀ ਲਗਾ ਕੇ ਮੈਨੂੰ ਜਲੀਲ ਕੀਤਾ ਗਿਆ, ਮਤਲਬ ਮੇਰੀ ਉਹ ਚੀਜ਼ ਤੇ ਮੈਂ ਕਾਰਵਾਈ ਕਰਵਾਉਣੀ ਹੈ ਜੀ।
ਤੇ ਦਿਖਾ ਦਿਓ ਸ਼ਿਕਾਇਤ ਕੀ ਹੈ, ਕਿਹਨੂੰ ਕੀਤੀ ਹੈ ਤੇ ਮੇਨ ਕੀ ਲਿਖਿਆ, ਮੋਟੇ ਤੌਰ ਤੇ ਦੱਸ ਦਿਓ।
ਇਹ ਲਿਖਿਆ ਜੀ, ਮਨਜੀਤ ਸਿੰਘ ਬਾਰੇ ਲਿਖਿਆ ਜੀ। ਇੱਕ ਤਾਂ ਮੈਂ ਠੇਕੇਦਾਰ ਨਗਰ ਨਿਗਮ ਦਾ, ਉਹਨਾਂ ਨੇ ਮੇਰੇ ਹੱਥਕੜੀ ਲਵਾ ਕੇ ਜੀ ਪਹਿਲਾਂ ਉਹ ਕੀਤਾ, ਫਿਰ ਅਵਾਰਾ ਪਸ਼ੂ ਚਰਨ ਦੇ ਜੀ ਉਹ ਪੈਸੇ ਲੈਂਦਾ, ਪ੍ਰਤੀ ਮੱਝ 500 ਰੁਪਿਆ ਤੇ ਗਾਂ ਦਾ 200 ਰੁਪਿਆ ਪ੍ਰਤੀ, ਤੇ ਉਹ 15-15, 20-20 ਹਜ਼ਾਰ ਰੁਪਏ ਇੱਕ ਬੰਦੇ ਤੋਂ ਲੈਂਦਾ ਜੀ ਮਹੀਨੇ ਦੇ।
ਤੇ ਤੁਹਾਨੂੰ ਫਿਰ ਥਾਣੇ 'ਚ ਕਦੋਂ ਬੰਦ ਕਰਤਾ ਸੀ?
ਥਾਣੇ ਤੋਂ ਜੀ ਮੈਂ ਉਹਦੇ ਖਿਲਾਫ ਕੰਪਲੇਂਟ ਕੀਤੀ ਹੈ ਜੀ, ਆਪਣਾ ਵਿਜੀਲੈਂਸ ਕੰਪਲੇਂਟ ਕੀਤੀ ਹੈ ਜੀ, ਮੈਂ ਬਿਆਨ
ਉਹ ਤਾਂ ਬਾਅਦ 'ਚ ਕੀਤੀ ਹੈ, ਪਹਿਲਾਂ ਕਦੋਂ ਬੰਦ?
ਪਹਿਲਾਂ ਬੇਮਤਲਬ ਮੈਨੂੰ ਥਾਣੇ 'ਚ ਬੁਲਾ ਕੇ ਜੀ ਉਹਨਾਂ ਨੇ ਮੈਨੂੰ ਬਿਠਾ ਕੇ ਰੱਖਿਆ ਜੀ ਥਾਣੇ 'ਚ ਤੇ ਮੇਰੇ ਹੱਥਕੜੀ ਲਾਈ ਹੈ ਜੀ, ਲਵਾ ਕੇ ਮੇਰੀ ਫੋਟੋ ਵਾਇਰਲ ਕੀਤੀ ਗਈ ਹੈ ਜੀ।
ਅੱਛਾ, ਹੁਣ ਕੀ ਸ਼ਿਕਾਇਤ ਪਾਈ ਹੈ ਫਿਰ, ਕੀ ਮੰਗ ਕੀਤੀ?
ਹਾਂਜੀ, ਇਹ ਮੰਗ ਕੀਤੀ ਜੀ ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਨਾ ਉਹ ਕਾਰਵਾਈ ਕਰਾਉਣੀ ਹੈ ਜੀ, ਮਤਲਬ ਜਿੱਥੋਂ ਤੱਕ ਮੇਰੇ ਤੋਂ ਹੋ ਸਕੀ ਮੈਂ ਆਪਣੇ ਨਾਲ ਦੇ ਬੰਦਿਆਂ ਤੋਂ ਹੋਰਾਂ ਤੋਂ ਵੀ ਸਲਾਹ ਲਿੱਤੀ ਹੈ ਜੀ, ਵੀ ਮਤਲਬ ਮੈਂ ਪੂਰੀ ਕਾਰਵਾਈ ਕਰਾ ਕੇ ਹਟੂੰਗਾ ਜੀ। ਹੁਣ
ਤੁਹਾਨੂੰ ਇਹਦਾ ਮਨ ਤੇ ਬੋਝ ਆ ਵੀ ਮੈਨੂੰ ਕਿਉਂ ਨਜਾਇਜ਼ ਰੱਖਿਆ? ਕਿੰਨਾ ਟਾਈਮ ਰੱਖਿਆ?
2-3 ਘੰਟੇ ਮੈਨੂੰ ਬਿਠਾ ਕੇ ਰੱਖਿਆ ਜੀ ਉੱਥੇ, ਫਿਰ ਮੇਰੇ ਹੱਥਕੜੀ ਲਾਈ ਗਈ ਜੀ, ਹੱਥਕੜੀ ਲਾ ਕੇ ਫੋਟੋ ਖਿੱਚ ਕੇ ਵਾਇਰਲ ਕੀਤੀ ਗਈ ਹੈ ਜੀ।
ਅੱਛਾ, ਤੇ ਪੁਲਿਸ ਵਾਲੇ ਕਿੰਨੇ ਕੁ ਸੀ ਉਦੋਂ? ਤੁਹਾਨੂੰ ਦਬਕੇ ਵੀ ਮਾਰੇ ਹੋਣੇ?
ਨਹੀਂ, ਦਬਕਾ ਤਾਂ ਕੋਈ ਨਹੀਂ ਮਾਰਿਆ ਜੀ ਉਹਨਾਂ ਨੇ, ਮਤਲਬ 3-4 ਜਣੇ ਸੀਗੇ ਜੀ ਉੱਥੇ।
ਕਿੰਨੇ ਕੁ ਸੀਗੇ? ਨਹੀਂ, ਹੱਥ ਕੜੀ ਲਾਈ ਕਿਹਨੇ, ਪੁਲਿਸ ਵਾਲਿਆਂ ਨੇ ਕਿ ਠੇਕੇਦਾਰ ਨੇ?
ਹਾਂਜੀ, ਪੁਲਿਸ ਵਾਲਿਆਂ ਨੇ ਲਾਈ ਹੈ ਜੀ।
ਤੁਸੀਂ ਕਿਹਾ ਨਹੀਂ ਵੀ ਕਾਹਤੋਂ ਲਾਉਂਦੇ ਹੋ?
ਨਹੀਂ ਸਰ, ਮੈਨੂੰ ਪਤਾ ਨਹੀਂ ਤਾਂ ਜੀ, ਵੈਸੇ ਬੁਲਾ ਕੇ ਉਹਨਾਂ ਨੇ ਲਾ ਲਈ, ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਤਾਂ ਵੀ ਲਾ ਨਹੀਂ ਸਕਦੇ।
ਤੁਹਾਨੂੰ ਇਹ ਨਹੀਂ ਪਤਾ ਸੀ ਵੀ ਕਿਹੜੇ ਕੇਸ 'ਚ ਲਿਆਂਦਾ?
ਹਾਂਜੀ,
ਪਤਾ ਸੀ ਵੀ ਕਿਹੜੇ ਕੇਸ 'ਚ ਲਿਆਂਦਾ?
ਨਹੀਂ ਕੋਈ ਕੇਸ ਨਹੀਂ ਹੈਗਾ ਜੀ, ਪਤਾ ਹੀ ਨਹੀਂ ਸੀਗਾ, ਮੈਨੂੰ ਫੋਨ ਕਰਕੇ ਬੁਲਾਇਆ ਗਿਆ ਜੀ।
ਕਿਹੜੇ ਥਾਣੇ ਦੀ ਪੁਲਿਸ ਨੇ?
8B ਚੌਂਕੀ ਹੈ ਜੀ, ਆਪਣਾ ਇੰਡਸਟਰੀ ਏਰੀਆ 8B।
Mohali.
ਹਾਂਜੀ, ਮੋਹਾਲੀ।
ਅੱਛਾ, ਫਿਰ ਛੁਡਾ ਕੇ ਕੌਣ ਲੈ ਕੇ ਗਿਆ ਤੁਹਾਨੂੰ?
ਛੁਡਾ ਕੇ ਮੇਰੇ ਘਰ ਦੇ ਗਏ ਜੀ, ਉਹ ਮੈਨੂੰ ਲੈ ਕੇ ਆਏ ਨੇ ਜੀ ਸ਼ਾਮ ਨੂੰ 7-8 ਵਜੇ।
ਅੱਛਾ, ਤੇ ਘਰਦਿਆਂ ਨੂੰ ਤਾਂ ਪਰੇਸ਼ਾਨ ਹੋ ਗਏ ਨੇ ਵੀ ਮੁੰਡਾ ਥਾਣੇ 'ਚ ਬੰਦਾ।
ਹਾਂਜੀ ਹਾਂਜੀ ਹਾਂਜੀ, ਘਰ ਦੇ ਤਾਂ ਪਰੇਸ਼ਾਨ ਹੁੰਦੇ ਹੀ ਹੈ ਜੀ ਵੀ ਇਸ ਚੀਜ਼ ਦਾ
ਤੁਹਾਨੂੰ ਵੀ ਐਂ ਡਰ ਨਹੀਂ ਲੱਗਿਆ ਚਿੱਟੇ ਚੁੱਟੇ ਦਾ ਕੇਸ ਨਾ ਪਾ ਦੇਣ?
ਡਰ ਤਾਂ ਹੁੰਦਾ ਹੀ ਹੈ ਜੀ। ਹੁਣ ਵੀ ਮਤਲਬ ਮੈਨੂੰ ਪਤਾ ਲੱਗਿਆ ਜੀ ਕਿਸੇ ਤੋਂ ਵੀ ਇਹ ਠੇਕੇਦਾਰ ਨਗਰ ਨਿਗਮ ਦੇ ਅਫਸਰਾਂ ਨਾਲ ਮਿਲ ਕੇ ਮੇਰੇ 'ਤੇ ਝੂਠਾ ਕਾਰਵਾਈ ਕਰਾ ਰਹੇ, ਕਿਉਂਕਿ ਮੈਂ ਇਹਦੇ ਖਿਲਾਫ ਵਿਜੀਲੈਂਸ 'ਚ ਬਿਆਨ ਦਿੱਤੇ ਆ ਜੀ।
ਅੱਛਾ।
ਮਤਲਬ ਜੋ ਵੀ ਬਿਆਨ ਮੈਨੂੰ ਪਤਾ ਸੀਗਾ ਜੀ, ਜੋ ਵੀ ਇਹਦੇ ਬਾਰੇ, ਉਹ ਸਭ ਕੁਝ ਮੈਂ ਦੱਸਿਆ ਜੀ। ਉਸ ਤੋਂ ਚੱਕਰਾਂ 'ਚ ਇਹ ਮੇਰੇ 'ਤੇ ਝੂਠੀ ਕਾਰਵਾਈ ਕਰਵਾਉਣ ਨੂੰ ਫਿਰ ਰਿਹਾ ਜੀ। ਮਤਲਬ ਜਿਹੜੇ ਨਗਰ ਨਿਗਮ ਦੇ ਉੱਤੇ ਕੈਟਲ ਚੌਂਕੀਦਾਰ ਨੇ ਜੀ, ਉਹਨਾਂ 'ਤੇ ਦਬਾਅ ਪਾ ਰਿਹਾ ਕਿ ਮੇਰੇ ਖਿਲਾਫ ਝੂਠੇ ਬਿਆਨ ਦੇਣ। ਉੱਥੇ ਕੋਈ ਵਾਰਦਾਤ ਹੋਈ ਹੋਣੀ ਹੈ ਜੀ, ਆਪਾਂ ਨੂੰ ਪਤਾ ਨਹੀਂ ਉਸ ਚੀਜ਼ ਦਾ, ਮਤਲਬ ਵਾਰਦਾਤ 'ਚ ਮੈਨੂੰ ਸ਼ਾਮਲ ਕਰਨਾ ਚਾਹੁੰਦਾ ਜੀ ਇਹ।
ਕਿੰਨੇ ਚਿਰ ਡਰਾਈਵਰੀ ਕੀਤੀ ਹੈ ਤੁਸੀਂ ਉਹਦੇ ਨਾਲ, ਠੇਕੇਦਾਰ ਨਾਲ?
ਡਰਾਈਵਰੀ ਨਹੀਂ ਕੀਤੀ ਜੀ, ਮੈਂ ਕੈਟਲ ਕੈਚ ਗਊਆਂ ਫੜਨ 'ਚ ਰੱਖਿਆ ਹੋਇਆ ਸੀਗਾ ਜੀ, ਲੇਬਰ ਪੱਖੋਂ ਰੱਖਿਆ ਹੋਇਆ ਸੀ।
ਅੱਛਾ, ਲੇਬਰ ਪੱਖੋਂ। ਤੇ ਕਿੰਨੀ ਤਨਖਾਹ ਮਿਲਦੀ ਸੀ ਫਿਰ?
ਤਨਖਾਹ ਬਿਲਕੁਲ ਨਹੀਂ ਮਿਲੀ ਜੀ ਕਦੇ। ਮਤਲਬ ਮੈਨੂੰ ਕਿਹਾ ਗਿਆ ਸੀ ਕਿ ਤੇਰੇ ਪਸ਼ੂ ਸ਼ਹਿਰ 'ਚ ਅਵਾਰਾ ਫਿਰਨਗੇ ਆਰਾਮ ਨਾਲ, ਵੀ ਉਹ ਨਹੀਂ ਅਸੀਂ ਫੜਾਂਗੇ, ਵੀ ਤੈਨੂੰ ਕੋਈ ਤਨਖਾਹ ਨਹੀਂ, ਕੋਈ ਕੁਛ ਨਹੀਂ।
ਅੱਛਾ, ਕਿੰਨਾ ਚਿਰ ਵਾਰਾ ਫਿਰਦੇ ਰਹੇ ਪਸ਼ੂ ਤੁਹਾਡੇ?
ਹਾਂਜੀ, ਜਦੋਂ ਤੱਕ ਮੈਂ ਗੱਡੀ 'ਤੇ ਲੱਗਿਆ ਰਿਹਾ ਜੀ।
ਹੁਣ ਫਿਰ
ਹੁਣ ਤਾਂ ਫਿਰ ਬੰਦ ਕਰਾਏ ਹੋਏ ਨੇ ਜੀ। ਮੈਨੂੰ ਇਕੱਲੇ ਨੂੰ ਟਾਰਗੇਟ ਕਰਿਆ ਜਾਂਦਾ ਜੀ, ਰਾਤ ਨੂੰ ਕਦੇ 12 ਵਜੇ ਕਦੇ 1 ਵਜੇ ਗੱਡੀ ਚਲਾ ਕੇ ਮੇਰੇ ਇਕੱਲੇ ਦੇ 6-6 7-7 ਪਸ਼ੂ ਫੜੇ ਜਾਂਦੇ ਨੇ ਜੀ।
ਨਹੀਂ, ਰਾਤ ਨੂੰ ਫਿਰ ਤੁਹਾਡੇ ਖੁੱਲੇ ਵੀ ਚਰਦੇ ਰਹਿੰਦੇ ਆ?
ਰਾਤ ਨੂੰ ਜਦੋਂ ਥੋੜ੍ਹੀ ਬਹੁਤੀ ਦੇਰ ਖੁੱਲ੍ਹੇ ਛੱਡ ਦਿੰਦੇ ਜੀ ਅਸੀਂ, ਉਸ ਟਾਈਮ ਫਿਰ ਇਹ ਮਤਲਬ ਇਹਨਾਂ ਨੂੰ ਤਾਕ ਰਹਿੰਦੀ ਵੀ ਕਿਸ ਟਾਈਮ ਛੱਡਦਾ ਜੀ, ਉਸੇ ਟਾਈਮ ਇਹ ਗੱਡੀ ਚਲਾ ਕੇ ਮੇਰੇ ਪਸ਼ੂ ਫੜਦੇ ਆ ਜੀ।
ਅੱਛਾ,
ਨਹੀਂ ਤਾਂ ਨਹੀਂ ਉੱਦਾਂ ਕਿਸੇ 'ਤੇ ਨਹੀਂ ਫੜਦੇ, ਸ਼ਹਿਰ 'ਚੋਂ ਮਹੀਨਾ ਇਕੱਠਾ ਹੋ ਰਿਹਾ ਜੀ ਮੰਥਲੀ ਸਾਰਿਆਂ ਤੋਂ।
ਤੁਹਾਡੇ ਤੇ ਜੁਰਮਾਨਾ ਕਿੰਨੀ ਵਾਰੀ ਠੋਕਿਆ,
ਜੁਰਮਾਨਾ ਮੇਰੇ 'ਤੇ ਕਾਫੀ ਵਾਰ ਹੋ ਗਿਆ, 2-2.5 ਲੱਖ ਰੁਪਏ ਜੁਰਮਾਨੇ ਦਾ ਹੋ ਚੁੱਕਿਆ ਜੀ ਹੁਣ ਤੱਕ।
ਕਿੰਨੇ ਟਾਈਮ 'ਚ?
ਮਤਲਬ ਲਾ ਲਓ ਜੀ ਅਕਤੂਬਰ ਤੋਂ ਲੈ ਕੇ ਹੁਣ ਤੱਕ, ਪਿਛਲੇ ਸਾਲ 2023 ਤੋਂ ਲੈ ਕੇ।
ਅੱਛਾ, ਬਾਕੀਆਂ ਦੇ ਹੋਏ ਨੇ।
ਬਾਕੀ ਤਾਂ ਕਿਸੇ 'ਤੇ ਨਹੀਂ ਹੋ ਰਹੇ ਜੀ, ਸ਼ਹਿਰ 'ਚ ਸਭ ਅਵਾਰਾ ਫਿਰ ਰਹੇ ਨੇ ਜੀ ਪਸ਼ੂ ਸਭ ਦੇ।
ਨਗਰ ਨਿਗਮ ਦੇ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਹਾਂ ਜੀ ਅਸੀਂ ਵੀ, ਮਤਲਬ ਇਸ ਚੀਜ਼ 'ਤੇ ਗੌਰ ਕੀਤੀ ਜਾਣੀ ਚਾਹੀਦੀ ਹੈ। ਅਸੀਂ ਕੰਪਲੇਂਟ ਚਲੋ ਪਹਿਲਾਂ ਤਾਂ ਅਸੀਂ ਮੰਨਦੇ ਜੀ ਉਹਨਾਂ ਨੂੰ ਨਹੀਂ ਪਤਾ ਹੋਣਾ ਹੈ ਨਾ, ਹੁਣ ਤਾਂ ਅਸੀਂ ਕੰਪਲੇਂਟਾਂ ਪਾਈਆਂ ਜੀ, ਦੱਸਿਆ ਹੋਇਆ ਸਭ ਨੂੰ ਵੀ ਇਹ ਬੰਦਾ ਐਵੇਂ ਕਰ ਰਿਹਾ ਜੀ ਠੇਕੇਦਾਰ, ਪਰ ਹੁਣ ਵੀ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ ਜੀ।
ਕੀ ਮਸਲਾ ਹੋਰ?
ਮਸਲਾ ਇਹ ਹੈ ਜੀ, ਮਤਲਬ ਮੇਰੇ ਕੋਲ ਨਾ ਇਹਦੇ ਬੰਦਿਆਂ ਦੀ ਰਿਕਾਰਡਿੰਗ ਪਈ ਹੈ ਜੀ। ਮਤਲਬ ਪਿਛਲੇ ਜੇ ਮੇਰੇ ਕੋਲ ਨਾ ਇਹ 80,000 ਕੱਢ ਰਿਹਾ ਜੀ ਮੇਰੇ ਵੱਲ, ਵੀ ਜਿਹੜੇ ਮੈਨੂੰ ਨਾ ਇਹ ਪੈਸੇ ਪੂਸੇ ਇਕੱਠੇ ਕਰਨ ਭੇਜਦਾ ਸੀਗਾ ਵੀ ਉੱਥੇ ਤੋਂ ਫੜ ਲਿਆ, ਉੱਥੇ ਤੋਂ ਫੜ ਲਿਆ। ਵੀ ਉਸ ਤੋਂ ਬਾਅਦ ਇਹ ਮੈਨੂੰ ਕਹਿੰਦਾ ਵੀ ਤੇਰੇ ਵੱਲ 80,000 ਰੁਪਏ ਮੇਰਾ ਨਿਕਲਦਾ। ਉਹ ਬੰਦੇ ਦੀ ਮੇਰੇ ਕੋਲ ਰਿਕਾਰਡਿੰਗ ਪਈ ਹੈ ਜੀ ਇਹਦੇ ਦੀ। 80,000 ਰੁਪਏ ਉਹਨੂੰ ਮੈਨੂੰ ਕਹਿੰਦਾ ਪਹਿਲਾਂ 80,000 ਰੁਪਏ ਦੇ, ਉਸ ਤੋਂ ਬਾਅਦ 15,000 ਰੁਪਏ ਮੰਥਲੀ ਦੇ, ਵੀ ਫਿਰ ਤੈਨੂੰ ਡੰਗਰ ਛੱਡਣ ਦੀ ਮੈਂ ਇਜਾਜ਼ਤ ਦਊਂਗਾ ਸ਼ਹਿਰ 'ਚ।
ਠੀਕ ਹੈ।
ਹਾਂਜੀ।
ਹਾਂਜੀ, ਮੈਂ ਨਾ ਇਹ ਜਾਣਕਾਰੀ ਦੇਣੀ ਚਾਹੁੰਦਾ ਵੀ ਜਿਹੜਾ ਨਗਰ ਨਿਗਮ ਵੱਲੋਂ ਠੇਕਾ ਦਿੱਤਾ ਗਿਆ, ਜਿਸ ਠੇਕੇਦਾਰ ਨੂੰ ਠੇਕਾ ਦਿੱਤਾ ਗਿਆ, ਇਹ ਜਿਹੜੀਆਂ ਗਾਵਾਂ ਦੇਖੋ ਇੱਥੇ ਤੁਸੀਂ ਦੇਖੋਗੇ ਵੀ ਇੱਥੇ ਕਿੰਨੀ ਬਦਬੂ ਮਾਰ ਰਹੀ ਹੈ, ਖੜ੍ਹਿਆ ਨਹੀਂ ਜਾਂਦਾ। ਇਹ ਠੇਕੇਦਾਰ ਦੇ ਤੇ ਉਹਦੇ ਗੱਡੀ ਦੇ ਉੱਤੇ ਜਿਹੜਾ ਕੰਮ ਕਰਦਾ ਉਹਦੀਆਂ ਗਾਵਾਂ ਨੇ, ਇਹ ਆਉਣੀਆਂ ਸ਼ੁਰੂ ਹੋ ਗਈਆਂ ਨੇ। ਉਹ ਸਾਹਮਣੇ ਰੱਖੀਆਂ ਹੋਈਆਂ ਨੇ ਉਹਨੇ ਤਾਰ ਲਾ ਕੇ, 100 ਤੋਂ ਵੀ ਵੱਧ ਗਾਵਾਂ ਨੇ, ਹਾਂ ਪਾਲਤੂ ਨੇ ਸਾਰੀਆਂ।
ਅੱਗੇ ਹੋ ਜਾ ਮਾੜਾ, ਦੇਖ ਲਈ ਕੀ ਕੀ ਖਾਂਦੀਆਂ ਨੇ, ਬੋਲੀ ਚਲੋ ਨਾਲ।
ਇਹਨਾਂ ਨੇ ਇੱਥੋਂ ਗੰਦਗੀ ਦੇ ਨਾਲ ਖਾ ਕੇ ਢਿੱਡ ਭਰ ਕੇ ਇਹਨਾਂ ਨੇ ਸ਼ਾਮ ਨੂੰ ਇੱਥੇ ਸੜਕ ਦੇ ਉੱਤੇ ਬਹਿ ਜਾਣਾ।
ਹੂੰ। ਅੱਛਾ ਜੀ।
ਏਅਰਪੋਰਟ ਰੋਡ 'ਤੇ ਦੇਖੋ, ਤੁਸੀਂ ਦੇਖੋ ਵੀ ਕਿੰਨੀ ਏਅਰਪੋਰਟ ਰੋਡ ਚੱਲਦੀ ਹੈ।
ਹੂੰ।
ਮੈਂ ਹਰ ਰੋਜ਼ ਇਹਨਾਂ ਗਾਵਾਂ ਦੀ ਵੀਡੀਓ ਬਣਾ ਕੇ, ਫੋਟੋ ਖਿੱਚ ਕੇ ਨਗਰ ਨਿਗਮ ਦੇ ਸੁਪਰਵਾਈਜ਼ਰ ਤੋਂ ਲੈ ਕੇ ਅਸਿਸਟੈਂਟ ਕਮਿਸ਼ਨਰ, ਕਮਿਸ਼ਨਰ ਸਾਰਿਆਂ ਨੂੰ ਮੈਂ ਇਹਨਾਂ ਦੀ ਵੀਡੀਓ ਰੋਜ਼ ਪਾਉਂਦਾ ਫੜਨ ਵਾਸਤੇ ਬੇਨਤੀ ਕਰਦਾ ਵੀ ਇਹਨਾਂ ਨੂੰ ਫੜਿਆ ਜਾਵੇ, ਦੱਸਦਾ ਵੀ ਇਹਨਾਂ ਨੂੰ ਵੀ ਇਸ ਠੇਕੇਦਾਰ ਦੀਆਂ ਇਹ ਗਾਵਾਂ ਨੇ ਸਾਰੀਆਂ।
ਅੱਛਾ ਜੀ। ਹੂੰ। ਅੱਛਾ।
ਠੀਕ ਹੈ ਨਾ ਜੀ। ਇਹੀ ਗਾਵਾਂ ਦਾ ਦੁੱਧ ਦੇਖੋ ਤੁਸੀਂ ਕਿਵੇਂ ਵੇਚਿਆ ਜਾਂਦਾ।
ਹੂੰ।
ਦੇਖੋ ਤੁਹਾਡੇ ਸਾਹਮਣੇ ਆ ਇਹ ਕਬਾੜ ਖਾ ਰਹੀਆਂ ਨੇ, ਇਹਨਾਂ ਨੂੰ ਅਵਾਰਾ ਕਹਿ ਦਿੱਤਾ ਜਾਂਦਾ।
ਹੂੰ।
ਇਹ ਪਾਲਤੂ ਨੇ, ਠੇਕੇਦਾਰ ਨੇ ਰਲ ਕੇ ਰੱਖੀਆਂ ਹੋਈਆਂ ਨੇ। ਠੀਕ ਹੈ ਜੀ। ਇਸ ਤੋਂ ਇਲਾਵਾ ਪਹਿਲਾਂ ਵੀ ਮੈਂ ਇੰਟਰਵਿਊ ਦੇ ਵਿੱਚ ਦੱਸ ਚੁੱਕਿਆ ਵੀ ਜਿਹੜੀਆਂ ਮੱਝਾਂ ਵੀ ਲਗਭਗ ਮਹੀਨਾ ਹੋ ਗਿਆ ਮੱਝਾਂ ਬਾਰੇ ਇੰਟਰਵਿਊ ਦਿੱਤੀ ਨੂੰ, ਤੁਹਾਡੇ ਚੈਨਲ ਦੇ ਰਾਹੀਂ ਲੋਕ ਦੱਸਿਆ ਸੀਗਾ। ਉਹ ਮੱਝਾਂ ਇੱਕ ਦਿਨ ਵੀ ਨਹੀਂ ਰੁਕੀਆਂ ਜਾਣ ਤੋਂ, ਕਿਉਂਕਿ ਉਹਨਾਂ ਤੋਂ 500 ਰੁਪਏ ਪ੍ਰਤੀ ਮੱਝ ਲਿਆ ਜਾਂਦਾ।
ਹੂੰ।
ਉਹ ਡੇਲੀ ਹਰ ਰੋਜ਼ ਰੈਗੂਲਰ ਉਸੇ ਤਰ੍ਹਾਂ ਜਾ ਰਹੀਆਂ ਨੇ, ਬਿਲਕੁਲ ਵੀ ਕਿਸੇ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਵੇਂ ਇਹਨਾਂ ਨੇ ਜੰਗਲ ਰਾਜ ਬਣਾਇਆ ਹੋਇਆ।
ਓਕੇ।
ਠੀਕ ਹੈ ਜੀ। ਤੁਸੀਂ ਦੇਖੋਗੇ ਵੀ ਮੈਂ ਹਰ ਰੋਜ਼ ਹੋਰ ਜਗ੍ਹਾ 68 ਸੈਕਟਰ ਦੇ ਵਿੱਚ ਡੇਲੀ ਮੈਂ ਫੋਟੋਆਂ ਖਿੱਚ ਕੇ ਵੀਡੀਓ ਬਣਾ ਕੇ ਹਰ ਰੋਜ਼ ਉੱਥੇ ਡੰਗਰ ਜਿਹੜੇ ਹੈਗੇ ਨੇ ਗਾਵਾਂ ਮਾਰਕੀਟ ਦੇ ਸੜਕ ਦੇ ਉੱਤੇ, ਮਾਰਕੀਟ ਦੇ ਸਾਹਮਣੇ ਸੜਕ ਦੇ ਉੱਤੇ ਬੈਠੀਆਂ ਹੁੰਦੀਆਂ ਨੇ, ਮੈਂ ਰੋਜ਼ ਵੀਡੀਓ ਬਣਾ ਕੇ ਪਾਉਂਦਾ। ਮਾਈ ਹਸਪੀਟਲ ਹੈ 69 ਸੈਕਟਰ ਦੇ ਵਿੱਚ, ਉੱਥੇ ਗਾਵਾਂ ਦੀ ਮੈਂ ਹਾਂਜੀ
ਹੁਣ ਇਹਨਾਂ ਦੀ ਉਹ ਕੀ ਮਸਲਾ ਕਿ ਕਿਉਂ ਪਾਉਂਦੇ ਬਾਰ ਬਾਰ?
ਮੈਂ ਇਹ ਦੱਸ ਰਿਹਾ ਵੀ ਇਹਨਾਂ ਜਦੋਂ ਠੇਕਾ ਦਿੱਤਾ ਹੋਇਆ ਕਿਸੇ ਨੂੰ, ਠੇਕਾ ਦਿੱਤਾ ਹੋਇਆ ਅਵਾਰਾ, ਜੇ ਅਵਾਰਾ ਨਹੀਂ ਕਹ ਲਓ ਇਹ ਪਸ਼ੂ ਫੜਨ ਦਾ, ਅਤੇ ਉਹਨੂੰ ਪੈਸੇ ਵੀ ਦੇਣੇ ਆ ਕਾਰਪੋਰੇਸ਼ਨ ਨੇ, ਅਤੇ ਜਦੋਂ ਉਹ ਫੜਦਾ ਨਹੀਂ ਹੈਗਾ ਪਸ਼ੂ, ਤੇ ਇਹ ਜੇ ਨਹੀਂ ਫੜਦਾ ਉਹਦਾ ਠੇਕਾ ਕੈਂਸਲ ਕਰਨਾ ਚਾਹੀਦਾ। ਉਹਦੀ ਜਿਹੜੀ ਹੈਗੀ ਹੈ, ਜਿਹੜੀ ਉਹਦੀ ਨਸ਼ਟ, ਜਿਹੜੀ ਉਹਦੀ ਪੈਸੇ ਆ ਰੱਖੀ ਹੋਈ ਸਿਕਿਉਰਿਟੀ, ਉਹ ਵੀ ਜ਼ਬਤ ਹੋਣੀ ਚਾਹੀਦੀ ਹੈ। ਉਹਦਾ ਠੇਕਾ ਵੀ ਜਿਹੜਾ ਮਤਲਬ ਉਹਨੂੰ ਬਲੈਕ ਲਿਸਟ 'ਚ ਪਾਉਣਾ ਚਾਹੀਦਾ, ਉਹਦਾ ਠੇਕਾ ਵੀ ਕੈਂਸਲ ਹੋਣਾ ਚਾਹੀਦਾ। ਲੇਕਿਨ ਕਿਉਂਕਿ ਅਫਸਰ ਨਾਲ ਮਿਲੇ ਹੋਏ ਨੇ, ਇਸ ਕਰਕੇ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਤੇ ਨਾਲੇ ਵਿਜੀਲੈਂਸ ਕੋਲ ਸ਼ਿਕਾਇਤ ਕੀਤੀ ਹੈ ਤੁਸੀਂ?
ਵਿਜੀਲੈਂਸ ਕੋਲ ਸ਼ਿਕਾਇਤ ਸਮੇਤ ਸਬੂਤ ਕੀਤੀ ਹੈ, ਵਿਦ ਸਬੂਤ ਕੀਤੀ ਹੈ।
ਅੱਛਾ,
ਪਹਿਲਾਂ ਸਬੂਤ ਬਣਾਏ ਗਏ ਨੇ। ਜਿਹੜੇ ਇਹ ਬੰਦੇ ਪਹਿਲਾਂ ਗੱਡੀ ਪਰ ਕੰਮ ਕਰਦੇ ਸੀ, ਇਹਨਾਂ ਨੇ ਮੈਨੂੰ ਦੱਸਿਆ ਵੀ ਕਿਸ ਤਰ੍ਹਾਂ ਪਹਿਲਾਂ ਸਾਨੂੰ ਇਹ ਪੈਸੇ ਲੈਣ ਭੇਜਦਾ ਹੁੰਦਾ ਸੀਗਾ, ਕਿਸ ਤਰ੍ਹਾਂ ਫਿਰ ਇਹਦੇ ਉੱਤੇ ਇਲਜ਼ਾਮ ਲਾ ਕੇ ਵੀ ਤੇਰੇ ਵੱਲ ਜਿਹੜੇ ਪੈਸੇ ਇਕੱਠੇ ਕੀਤੇ ਸੀਗੇ ਉਹਨਾਂ ਵਿੱਚੋਂ 80,000 ਰੁਪਏ ਪਹਿਲਾਂ ਦੇ ਅਤੇ ਫਿਰ 15,000 ਰੁਪਏ ਪਰ ਮੰਥ ਮੈਨੂੰ ਦੇ। ਇਹਨੇ ਆਪਣਾ ਬੰਦਾ ਜਿਹੜਾ ਗੱਡੀ ਪਰ ਰੱਖਿਆ ਹੋਇਆ ਉਹ ਭੇਜਿਆ। ਉਹਦੀ ਮੈਂ ਬਕਾਇਦਾ ਰਿਕਾਰਡਿੰਗ ਕਰਕੇ ਮੇਰੇ ਕੋਲ ਆ, ਉਹ ਅਸੀਂ ਵਿਜੀਲੈਂਸ ਨੂੰ ਦੇਣੀ ਹੈ, ਠੀਕ ਹੈ ਨਾ। ਉਸ ਆਧਾਰ 'ਤੇ ਇਹਨਾਂ ਦੇ ਖਿਲਾਫ FIR ਹੋਣੀ ਬਣਦੀ ਹੈ। ਸਗੋਂ ਇਹ ਕੋਈ ਨਾ ਕੋਈ ਨਿੱਤ ਦਿਨ ਸਾਜ਼ਿਸ਼ ਰਚ ਰਿਹਾ, ਸਾਨੂੰ ਗਾਲਾਂ ਕੱਢ ਰਿਹਾ ਲੋਕਾਂ ਦੇ ਕੋਲੇ, ਵੀ ਧਮਕੀਆਂ ਵੀ ਲੋਕਾਂ ਰਾਹੀਂ ਦੇ ਰਿਹਾ ਇਹ, ਵੀ ਅਸੀਂ ਮਤਲਬ ਇਹਨਾਂ ਨੂੰ ਮੈਂ ਫਸਾਵਾਂਗਾ, ਇਹਨਾਂ ਦੇ ਉੱਤੇ ਕੋਈ ਕਈ ਕੇਸ ਦਰਜ ਕਰਵਾਵਾਂਗਾ, ਕਿਉਂਕਿ ਇਹਦੇ ਪੁਲਿਸ ਅਫਸਰਾਂ ਦੇ ਨਾਲ ਲਿੰਕ ਨੇ।
ਇੱਕ ਮੁੰਡੇ ਤੇ ਹੱਥਕੜੀ ਵੀ ਲਵਾਤੀ ਥਾਣੇ 'ਚ ਜਾ ਕੇ ਨੇ।
ਇਸ ਨੇ ਜਦੋਂ ਮੈਨੂੰ ਦੱਸਿਆ, ਲਗਭਗ 1.5-2 ਮਹੀਨੇ ਪਹਿਲਾਂ ਦੱਸਿਆ ਇਹਨੂੰ ਮੈਂ ਇਹ ਗੱਲ ਦੱਸੀ ਵੀ ਇਹ ਸਾਰਾ ਗੈਰ ਕਾਨੂੰਨੀ ਹੈ, ਇਹ ਬਹੁਤ ਗਲਤ ਹੋਇਆ। ਜਦੋਂ ਤੈਨੂੰ ਤੇਰਾ ਕੋਈ ਕਸੂਰ ਨਹੀਂ, ਤੇਰੇ ਹੱਥ ਕੜੀ ਲਾ ਕੇ ਰੱਖਣਾ ਇੱਕ ਬਹੁਤ ਹੀ ਘਿਨਾਉਣਾ ਜੁਰਮ ਹੈ। ਅਤੇ ਪਰ ਇਹ ਪਹਿਲਾਂ ਤਾਂ ਡਰਦਾ ਮਾਰਾ ਤਿਆਰ ਨਾ ਹੋਇਆ। ਫਿਰ ਮੈਂ ਇਹਨੂੰ ਦਿੱਤਾ ਵੀ ਤੈਨੂੰ ਡਰਨਾ, ਕਾਨੂੰਨ ਜਿਹੜਾ ਹੈਗਾ ਨਾ, ਇੰਨੀ ਪੁਲਿਸ ਹਨੇਰਗਰਦੀ ਨਹੀਂ ਵਰਤਦੀ ਹੈਗੀ ਵੀ ਜੋ ਉਹਦੇ ਮੁਤਾਬਕ ਹੀ ਚੱਲੀ ਜਾਊਗੀ ਪੁਲਿਸ। ਫਿਰ ਇਹਨੂੰ ਮੈਂ ਮਤਲਬ ਹੌਸਲਾ ਦਿੱਤਾ, ਤਾਂ ਇਹਨੇ ਆ ਕੇ ਤੁਹਾਡੇ ਚੈਨਲ ਰਾਹੀਂ ਦੱਸਿਆ।
ਜਿਹੜਾ ਗੰਦ ਜਿਸ ਤਰ੍ਹਾਂ ਗਾਵਾਂ ਖਾ ਰਹੀਆਂ ਨੇ ਪਾਲਤੂ ਮਾਲਕਾਂ ਦੀਆਂ ਗਾਵਾਂ, ਹੋਰ ਮੁਹੱਲੇ 'ਚ ਕਿੰਨੇ ਕਿੰਨੇ ਥਾਂ ਨੇ ਇਹੋ ਜਿਹੇ ਜਿੱਥੇ?
ਹਾਂਜੀ, ਮਤਲਬ ਸਾਰਾ ਸ਼ਹਿਰ ਦੇ ਵਿੱਚ ਜਿੰਨੇ ਕੂੜਾ ਪੁਆਇੰਟ ਨੇ, ਮੱਝਾਂ ਵੀ ਦੇਖੋ, ਮੱਝਾਂ ਵੀ ਖਾਂਦੀਆਂ ਕੂੜੇ 'ਤੇ ਖਾਂਦੀਆਂ ਨੇ, ਠੀਕ ਹੈ ਨਾ।
ਅੱਛਾ
ਔਰ ਮੈਂ ਸਾਰਿਆਂ ਦੀ ਵੀਡੀਓ ਬਣਾ ਕੇ, ਫੋਟੋਆਂ ਖਿੱਚ ਕੇ ਮੈਂ ਜਿਹੜਾ ਦਫ਼ਤਰ ਦਾ ਨੰਬਰ ਹੈ, ਟੋਲ ਫਰੀ ਨੰਬਰ ਕਹਿ ਲਓ, ਜਾਂ ਉਸ ਨੰਬਰ 'ਤੇ ਵੀ ਪਾਉਂਦਾ, ਕਮਿਸ਼ਨਰ ਨੂੰ ਪਾਉਂਦਾ। ਠੇਕੇਦਾਰ ਨੇ ਮੇਰਾ ਨੰਬਰ ਹੀ ਬਲੋਕ ਕੀਤਾ ਹੋਇਆ।
ਅੱਛਾ,
ਉਹ ਮੇਰੀ ਸ਼ਿਕਾਇਤ ਦੇਖਣੀ ਦਾ ਕੀ ਆ, ਉਹਨੇ ਮੇਰਾ ਨੰਬਰ ਹੀ ਬਲੋਕ ਕੀਤਾ ਹੋਇਆ।
ਠੱਗੀ ਠੋਰੀ ਵੱਡੀ ਹੈ।
ਵੱਡੀ ਠੱਗੀ ਠੋਰੀ ਹੈ ਦੇਖੋ।
ਜੀ ਅਮਨਦੀਪ ਸਿੰਘ।
ਅੱਛਾ, ਕੀ ਕਰਦੇ ਹੋ ਇੱਥੇ?
ਠੀਕ ਹੈ ਜੀ, ਇੱਥੇ ਹੀ ਆਪਣੀ ਡਿਊਟੀ ਹੈ ਜੀ ਪੁਆਇੰਟ ਪਰ।
ਓਕੇ।
ਓਕੇ ਜੀ।
ਤੇ ਗਾਵਾਂ ਜਿਹੜੀਆਂ ਆਉਂਦੀਆਂ ਨੇਗੀਆਂ ਮਾਲਕਾਂ ਦੀਆਂ ਗਾਵਾਂ, ਤੁਹਾਨੂੰ ਨਹੀਂ ਲੱਗਦਾ ਕਿ ਗੰਦ ਖਾ ਰਹੀਆਂ ਨੇ ਤੇ ਉਹੀ ਗੰਦੀਆਂ ਗਾਵਾਂ ਵਾਲਾ ਦੁੱਧ, ਖਾਣੇ ਵਾਲਾ ਦੁੱਧ ਲੋਕ ਪੀ ਰਹੇ ਨੇ, ਲੋਕਾਂ ਨਾਲ ਧੋਖਾਧੜੀ ਹੈ?
ਹਾਂਜੀ, ਇਹ ਜੀ ਆਪਣੇ ਆਪ ਜਿਹੜੇ ਤੂੜੀ ਤਾੜੀ ਦਾ ਜਿਹੜਾ ਇਹਨਾਂ ਦਾ ਖਰਚਾ ਹੁੰਦਾ ਨਾ ਜੀ, ਉਹ ਬਚਾਉਂਦੇ ਜੀ।
ਉਹ ਬਚਨ। ਅੱਛਾ,
ਠੀਕ ਹੈ, ਡਾਇਰੈਕਟ ਗੱਲ ਜੀ ਉਹ ਹੈ। ਠੀਕ ਹੈ ਜੀ।
ਓਕੇ।
ਬਾਕੀ ਨਾ
ਪਰ ਤੁਹਾਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦਾ ਨਹੀਂ ਗੰਦ ਪਾਉਣਾ ਚਾਹੀਦਾ, ਇਹਨਾਂ ਨੂੰ ਪੱਠੇ ਪਾਉਣੇ ਚਾਹੀਦੇ ਆ, ਤੂੜੀ ਪਾਉਣੀ ਚਾਹੀਦੀ?
ਨਹੀਂ ਜੀ, ਇਹਨਾਂ ਨੂੰ ਨਾ ਇਹ ਡੰਗਰ ਜਿਹੜੇ ਨਾ ਜਿਹੜੇ ਬਾਹਰ ਘੁੰਮ ਰਹੇ ਹੈ, ਠੀਕ ਹੈ ਜੀ, ਦੇਖਿਆ ਹੋਣਾ ਤੁਸੀਂ ਨੇ, ਕੋਈ ਡੰਗਰ ਲਿਫਾਫਾ ਖਾ ਕੇ ਜੀ ਆਪਣਾ ਉਹਦੀ ਆਪਣਾ ਉਹ ਹੋ ਜਾਂਦੀ ਹੈ, ਉਹ ਹਾਂ ਬਿਮਾਰ ਹੋ ਜਾਂਦਾ ਉਹ।
ਵਿੱਚ ਲਿਫਾਫੇ ਲੰਘ ਜਾਂਦੇ, ਬਿਮਾਰ ਹੋ ਜਾਂਦੇ ਨੇ। ਠੀਕ ਹੈ।
ਅੱਧੇ ਡੰਗਰ ਆਪਣਾ ਐਕਸੀਡੈਂਟ ਹੋ ਕੇ ਰੋਡ ਆਪਾਂ ਦੇਖੇ ਹੋਣੇ ਜੀ, ਪਿਛਲੇ ਸਾਲ ਵੀ ਉਰੇ ਆਪਣਾ ਐਕਸੀਡੈਂਟ ਹੋ ਗਿਆ ਤਾ, ਠੀਕ ਹੈ ਜੀ ਆਪਣਾ। ਔਰ
ਐਕਸੀਡੈਂਟ ਕਿੰਨੇ ਕੁ ਹੋ ਜਾਂਦੇ ਇਹਨਾਂ ਡੰਗਰਾਂ ਨਾਲ?
ਇਹਨਾਂ ਨਾਲ ਤਾਂ ਜੀ ਮੇਰੇ ਖਿਆਲ 'ਤੇ ਸਾਲ ਦੇ ਵਿੱਚ ਤਿੰਨ ਚਾਰ ਡੰਗਰ ਤਾਂ ਜੀ ਪੱਕਾ ਹੀ ਉਰੇ ਮਰ ਜਾਂਦੇ ਹੋਮਲੈਂਡ ਰੋਡ 'ਪਾ ਜੀ।
ਮਰ ਜਾਂਦੇ ਆ ਵਿਚਾਰੇ। ਓਕੇ, ਚਾਹੀਦਾ ਇਹਨਾਂ ਨੂੰ ਸੰਭਾਲਣਾ ਲੋਕਾਂ ਨੂੰ।
ਚਾਹੀਦਾ ਇਹਨਾਂ ਨੂੰ ਸੰਭਾਲਣਾ, ਉਹ ਜੀ ਆਪਣਾ ਪੈਸੇ ਬਣਾਉਣੇ ਦੇ ਚੱਕਰ 'ਚ ਜ਼ਿਆਦਾ ਰਹਿੰਦੇ ਜੀ।
ਓਕੇ, ਹਾਂ, ਤੁਸੀਂ ਤੁਹਾਡਾ ਕੀ ਨਾਂ?
ਮੈਂ ਸ਼ੁਭਮ ਨਾਮ ਹੈ ਜੀ।
ਤੇ ਗਾਵਾਂ ਇੱਥੇ ਕਦੋਂ ਕਦੋਂ ਆਉਂਦੀਆਂ ਨੇ?
ਇਹ ਸਵੇਰੇ ਸ਼ਾਮ ਆਉਂਦੀ ਹੈ ਜੀ ਬਸ।
ਅੱਛਾ
ਬੰਦਾ ਸਵੇਰੇ ਲੈ ਜਾਂਦਾ, ਫਿਰ ਦੁੱਧ ਕੱਢ ਕੇ ਫਿਰ ਛੱਡ ਜਾਂਦਾ।
ਫਿਰ ਛੱਡ
ਅੱਛਾ,
ਸ਼ਾਮ ਨੂੰ ਲੈ ਜਾਂਦਾ, ਫਿਰ ਦੁੱਧ ਕੱਢੇਗਾ, ਸਵੇਰੇ ਫਿਰ ਛੋੜ ਦੇਣੀ।
ਤੁਹਾਨੂੰ ਨਹੀਂ ਲੱਗਦਾ ਵੀ ਇਹ ਗੰਦ ਖਾ ਰਹੀਆਂ ਨੇ ਗਾਵਾਂ ਚੰਗੀ ਗੱਲ?
ਗੰਦ ਖਾਈ ਰਹੀ ਹੈ ਜੀ, ਵਹੀ ਦੁੱਧ ਬੰਦੇ ਪੀ ਰਹੇ ਹੈ, ਬਿਮਾਰ ਹੋਣਗੇ ਬਾਅਦ ਮੇਂ।
ਤੇ ਤੁਸੀਂ ਨੇ ਇਹਨਾਂ ਤੋਂ ਕਦੇ ਲਿਆ ਕੇ ਬਿੰਦੇ ਦੁੱਧ ਗਾਵਾਂ ਦਾ ਨੇੜੇ ਆ?
ਨਾ ਨਾ ਨਾ, ਇੱਥੋਂ ਨਹੀਂ ਲਾਉਂਦੇ ਜੀ ਅਸੀਂ।
ਨਾ।
ਤੇ ਤੁਹਾਨੂੰ ਜੀ ਕੀ ਕਹਿਣਾ ਚਾਹੋਗੇ, ਠੇਕੇਦਾਰ ਨੇ ਤੁਹਾਡੇ ਤੇ ਚਿੱਟੇ ਦੇ ਇਲਜ਼ਾਮ ਲਾਏ ਸੀਗੇ।
ਹਾਂ, ਇਹ ਚਿੱਟੇ ਦੇ ਇਲਜ਼ਾਮ ਜੀ ਮੈਂ ਪਰਚਾ ਕਰਾਉਣਾ ਜੀ ਉਹਨਾਂ ਤੇ ਜੀ, ਮਤਲਬ ਕਿ ਥਾਣੇ ਮੈਂ ਕੰਪਲੇਂਟ ਕਰਨੀ ਹੈ ਜੀ। ਝੂਠਾ ਇਲਜ਼ਾਮ ਲਗਾ ਰਿਹਾ ਜੀ। ਕਦੇ ਜੀ ਮੈਂ ਤਾਂ ਦੇਖਿਆ ਵੀ ਨਹੀਂ ਚਿੱਟਾ ਜੀ। 1.5 ਸਾਲ ਉਹਨਾਂ ਕੋਲ ਨੌਕਰੀ ਕਰੀ ਹੈ ਜੀ ਮੈਂ ਜੀ, 1.5 ਸਾਲ ਨੌਕਰੀ ਕਰੀ ਹੈ ਜੀ। ਜੱਜ ਜੀ, ਜੇ ਉਹਨਾਂ ਨੂੰ ਪਤਾ ਤਾਂ ਵੀ ਚਿੱਟਾ ਪੀਂਦਾ ਹੈ ਜੀ।
ਤੇ ਜਿਹੜੀ ਗੰਦਗੀ ਗਾਵਾਂ ਖਾ ਰਹੀਆਂ ਨੇ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਤੇ ਇਹਕੇ ਬਾਰੇ ਤਾਂ ਇਹੀ ਕਹਿਣਾ ਜੀ, ਇਹ ਠੇਕੇਦਾਰ ਕੀ ਉੱਧਰ ਹੈ ਜੀ ਗਾਵਾਂ ਜੀ, ਇਹ ਉਹਦੀ ਲੇਬਰ ਵਾਲਿਆਂ ਦੀ ਹੈ ਜੀ।
ਅੱਛਾ,
ਤੇ ਜੀ ਰਲ ਮਿਲ ਕੇ ਘਪਲਾ ਚੱਲ ਰਿਹਾ ਜੀ ਪੂਰਾ ਜੀ। ਦਿਨ ਮਾ ਛੱਡ ਦਿੰਦਾ ਜੀ, ਰਾਤ ਨੂੰ ਵੀ ਛੱਡ ਦਿੰਦਾ ਹੈ ਜੀ, ਕੋਈ ਚੱਕਰ ਨਹੀਂ ਜੀ। ਜਿਹੜੇ ਜੀ
ਕਿੰਨੇ ਕਿੰਨੇ ਕੁ ਗਾਵਾਂ ਹੋਣਗੀਆਂ ਐਵੇਂ ਦੀਆਂ ਇਹ ਟੋਟਲ ਮੋਹਾਲੀ 'ਚ?
ਇਹਦੀ ਤਾਂ ਹੋਣੀ ਆ ਜੀ 100 ਤੇ ਉੱਪਰ ਇੱਦਾਂ ਦੀ ਜੀ, ਇੱਦਾਂ ਦੀ ਤਾਂ ਹੀ ਪਤਾ ਜੀ ਕਿੰਨੀ ਕੁ ਹੋਣੀ ਜੀ, ਕਾਫੀ ਹੋਣੀ।
ਹੋਣੀ 1000 ਕੁ ਗਾਂ।
ਹਾਂ ਜੀ, ਹਾਂ ਜੀ, ਹੋਣੀ ਜੀ। ਮਹੀਨਾ ਲੈਂਦੇ ਆ ਜੀ ਪੂਰਾ ਜੀ।
ਐਕਸੀਡੈਂਟ ਕਿੰਨੇ ਕੁ ਹੋ ਜਾਂਦੇ ਆ?
ਐਕਸੀਡੈਂਟ ਤੇ ਹੀ ਰੋਜ਼ ਕੋਈ ਨਾ ਕੋਈ ਮਰੀ ਵੀ ਪੜੀ ਰਹਿੰਦੀ ਹੈ ਜੀ।
ਨਾਂ ਕੀ ਤੁਹਾਡਾ?
ਸੋਨੂ ਹੈ ਜੀ ਮੇਰਾ ਨਾਮ ਜੀ।
ਤੇ ਤੁਸੀਂ ਹੁਣ ਸ਼ਿਕਾਇਤ ਕਰੋਗੇ ਠੇਕੇਦਾਰ ਖਿਲਾਫ?
ਹਾਂਜੀ ਹਾਂਜੀ, ਉਹ ਕਹਿੰਦਾ ਵੀ ਚਿੱਟਾ ਪੀਂਦਾ ਜੀ, ਮੈਂ 1.5 ਸਾਲ ਜੀ ਬਕਾਇਦਾ ਜੀ।
ਪਰ ਇਹ ਵੀ ਹੁਣ ਤੁਸੀਂ ਅਫਸਰਾਂ ਨੂੰ ਵੀ ਦੱਸਦੇ ਹੋਣਗੇ ਸ਼ਿਕਾਇਤਾਂ ਵੀ ਇਹਨਾਂ ਦੀ ਹੋ ਗਈਆਂ, ਪਰ ਨਗਰ ਨਿਗਮ ਵਾਲਿਆਂ ਦਾ
ਅਫਸਰਾਂ ਨੂੰ ਦੱਸਦੇ ਆ ਜੀ, ਕੋਈ ਗੌਰ ਹੀ ਨਹੀਂ ਕਰਦਾ ਜੀ। ਅਫਸਰ ਵੀ ਜੀ ਇਹਨਾਂ ਦੇ ਨਾਲ ਰਲੇ ਮਿਲੇ ਹੋਏ ਆ ਜੀ।
ਉਹ ਮੋਹਾਲੀ ਦੇ ਵਿੱਚ ਜਿਹੜੇ ਪਾਲਤੂ ਪਸ਼ੂ ਨੇ, ਜਿਨ੍ਹਾਂ ਦੇ ਮਾਲਕ ਨੇ, ਉਹ ਚਾਹੇ ਮੱਝਾਂ ਹੋਣ ਚਾਹੇ ਗਾਵਾਂ ਹੋਣ, ਉਹ ਤੁਸੀਂ ਵੇਖਿਆ ਹੋਣਾ ਕਿ ਕੂੜੇ ਦੇ ਢੇਰ ਤੋਂ ਨਿੱਤ ਦਿਨ ਆਪਣਾ ਜਿਹੜਾ ਹੈਗਾ ਖਾਣਾ ਖਾਂਦੀਆਂ ਨੇ। ਚਾਹੀਦਾ ਤਾਂ ਇਹ ਹੈ ਕਿ ਇਹਨਾਂ ਨੂੰ ਤੂੜੀ ਪਾਈ ਜਾਵੇ, ਚਰੀ ਪਾਈ ਜਾਵੇ ਜਾਂ ਮੌਸਮੀ ਜੋ ਹਰਾ ਚਾਰਾ ਹੁੰਦਾ ਉਹ ਪਾਇਆ ਜਾਵੇ, ਪਰ ਲੋਕਾਂ ਨੂੰ ਜੋ ਦੁੱਧ ਪਿਲਾਇਆ ਜਾਂਦਾ ਕੂੜੇ ਦੇ ਗੰਦ ਦੇ ਢੇਰ ਤੋਂ ਖਾ ਕੇ ਜੋ ਖਾਣਾ ਖਾਂਦੇ ਨੇ, ਤੁਸੀਂ ਸਹਿਜੇ ਅੰਦਾਜ਼ਾ ਲਾ ਸਕਦੇ ਹੋ ਕਿ ਉਹ ਦੁੱਧ ਕਿਹੋ ਜਿਹਾ ਹੋਏਗਾ, ਕਿੰਨੀਆਂ ਬਿਮਾਰੀਆਂ ਨੂੰ ਸੱਦਾ ਦਿੰਦਾ ਹੋਏਗਾ। ਅਤੇ ਨਾਲ ਇਹ ਵੀ ਹੈ ਕਿ ਮੋਹਾਲੀ ਦੇ ਵਿੱਚ 1000 ਦੇ ਕਰੀਬ ਜਿਹੜੇ ਹੈਗੇ ਆ ਪਾਲਤੂ ਪਸ਼ੂ ਫਿਰਦੇ ਨੇ, ਜੋ ਹਾਦਸਿਆਂ ਦਾ ਕਾਰਨ ਬਣਦੇ ਨੇ। ਬਹੁਤ ਸਾਰੇ ਨੌਜਵਾਨਾਂ ਦੀਆਂ, ਬਹੁਤ ਸਾਰੇ ਵਿਅਕਤੀਆਂ ਦੀਆਂ ਜਾਨਾਂ ਵੀ ਜਾ ਚੁੱਕੀਆਂ ਨੇ। ਮੋਹਾਲੀ ਨਗਰ ਨਿਗਮ ਬਿਲਕੁਲ ਸੁੱਤਾ ਪਿਆ। ਮੋਹਾਲੀ ਨਗਰ ਨਿਗਮ ਦੇ ਮਾਮਲਾ ਧਿਆਨ ਦੇ ਵਿੱਚ ਹੈ। ਕੇਸਰ ਸਿੰਘ ਨਿੱਤ ਦਿਨ ਵੀਡੀਓ ਬਣਾ ਕੇ ਪਾਉਂਦੇ ਨੇ ਕਿ ਫਲਾਣੇ ਥਾਂ 'ਤੇ ਗਾਵਾਂ ਨੇ, ਫਲਾਣੇ ਥਾਂ 'ਤੇ ਮੱਝਾਂ ਨੇ, ਇੱਕ ਦਿਨ ਵੀ ਕਾਰਵਾਈ ਨਹੀਂ ਹੁੰਦੀ। ਸੋ ਮਾਮਲਾ ਤੁਸੀਂ ਵੇਖ ਸਕਦੇ ਹੋ, ਚਾਹੇ ਉਹ ਠੇਕੇਦਾਰ ਨਾਲ ਜੋ ਲੱਗੇ ਕਰਿੰਦੇ ਸੀ ਉਹਨਾਂ ਦੀ ਗੱਲ ਸੁਣੀ ਹੋਵੇ, ਚਾਹੇ ਇੱਥੇ ਕੂੜੇ ਵਾਲੀ ਥਾਂ 'ਤੇ ਡਿਊਟੀ ਦੇਣ ਵਾਲੇ ਉਹਨਾਂ ਨੇ ਗੱਲ ਕੀਤੀ ਹੈ, ਚਾਹੇ ਮਾਮਲੇ ਦੇ ਜੋ ਮੇਨ ਗਵਾਹ ਨੇ ਕੇਸਰ ਸਿੰਘ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਆ, ਉਹਨਾਂ ਨੇ ਵੀ ਇਹ ਮਾਮਲਾ ਦਿਖਾਇਆ। ਤੁਸੀਂ ਵੇਖ ਸਕਦੇ ਹੋ ਕਿ ਗਾਵਾਂ ਅਜੇ ਵੀ ਆ ਰਹੀਆਂ ਨੇ ਉਸ ਪਾਸਿਓਂ ਤੇ ਇੱਥੇ ਆ ਕੇ ਖਾਣਾ ਖਾਣਗੀਆਂ ਆਪਣਾ। ਖਾਣਾ ਕੀ, ਹਰਾ ਚਾਰਾ ਖਾਣਾ ਚਾਹੀਦਾ, ਪਰ ਜੋ ਬਚਿਆ ਖੁਚਿਆ ਗੰਦ ਆ ਉਹ ਇੱਥੇ ਖਾਣਗੀਆਂ। ਤੁਸੀਂ ਵੇਖੋ ਕਿ ਗਾਵਾਂ ਇੱਥੇ ਬਿਲਕੁਲ ਜੋ ਸੁਹਾਣਾ ਸਾਹਿਬ ਗੁਰਦੁਆਰਾ ਉਹਦੇ ਨਾਲ ਵਾਲੀ ਥਾਂ ਤੇ ਸੁਹਾਣੇ ਦੇ ਵਿੱਚ ਇੱਥੇ ਗਾਵਾਂ ਹੈਗੀਆਂ ਨੇ। ਸੋ ਪੂਰਾ ਤੁਸੀਂ ਇੱਕ ਤਰ੍ਹਾਂ ਨਾਲ ਮਾਹੌਲ ਦੇਖੋ ਔਰ ਇਸ ਮਾਮਲੇ ਦੀ ਸ਼ਿਕਾਇਤ ਵੀ ਨਗਰ ਨਿਗਮ ਮੋਹਾਲੀ ਕੋਲੇ ਹੋਈ ਹੋਈ ਹੈ। ਸੋ ਤੁਹਾਨੂੰ ਇਸ ਮਾਮਲੇ ਬਾਰੇ ਵੱਖ-ਵੱਖ ਥਾਵਾਂ ਤੋਂ ਅਸੀਂ ਰਿਪੋਰਟ ਕਰਾਂਗੇ ਤਾਂ ਕਿ ਲੋਕਾਂ ਨੂੰ ਸਹੀ ਕਿਸਮ ਦਾ ਦੁੱਧ ਮਿਲ ਸਕੇ ਤੇ ਨਗਰ ਨਿਗਮ ਦੇ ਅਧਿਕਾਰੀਆਂ ਦੀਆਂ ਅੱਖਾਂ ਖੁੱਲ੍ਹ ਸਕਣ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ।